ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਆਦਰਨੀਯ ਕਰਮੀ ਵਾਲੇ ਸੰਤ ਬਾਬਾ ਖੁਸ਼ਹਾਲ ਸਿੰਘ ਜੀ ਆਪਣਾ ਸੰਸਾਰਿਕ ਜੀਵਨ ਪੂਰਾ ਕਰਕੇ ਜਿਹੜਾ ਹੈ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਗਏ ਨੇ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਜਾ ਬਿਰਾਜੇ ਨੇ। ਅੱਜ ਜਿਹੜਾ ਉਹਨਾਂ ਦਾ ਪਾਰਥਿਵ ਸਰੀਰ ਹੈ, ਉਹਨੂੰ ਅੱਜ ਇੱਥੇ ਗੁਰਦੁਆਰਾ ਭਬੌਰ ਸਾਹਿਬ ਦੇ ਵਿਖੇ ਜਿਹੜਾ ਹੈ ਜਲ ਪ੍ਰਵਾਹ ਕੀਤਾ ਗਿਆ, ਜਿੱਥੇ ਸਾਰੇ ਸਾਡੇ ਬਹੁਤ ਜਿਹੜੇ ਮਹਾਂਪੁਰਖ ਪਹੁੰਚੇ ਸੀ। ਸੰਤ ਬਾਬਾ ਅਵਤਾਰ ਸਿੰਘ ਜੀ ਟਿੱਬੀ ਸਾਹਿਬ ਵਾਲਿਆਂ ਦੀ ਰਹਿਨੁਮਾਈ ਹੇਠ ਉਹਨਾਂ ਦਾ ਜਿਹੜਾ ਪਾਰਥਿਵ ਸਰੀਰ ਹੈ, ਉਸ ਨੂੰ ਜਲ ਪ੍ਰਵਾਹ ਕੀਤਾ ਗਿਆ। ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਵਾਹਿਗੁਰੂ ਖਾਲਸਾ।
ਗੁਰੂ ਰੂਪ ਸਾਧ ਸੰਗਤ ਜੀਓ, ਆਪ ਜਿਸ ਸਥਾਨ ਤੇ ਖੜੇ ਹੋ, ਮਹਾਰਾਜ ਦਸ਼ਮੇਸ਼ ਪਿਤਾ ਜੀ ਇਸ ਸਥਾਨ ਤੇ 9 ਮਹੀਨੇ, 9 ਦਿਨ, 9 ਘੜੀਆਂ ਰਹੇ। ਭਬੌਰ ਸਾਹਿਬ ਵਿਖੇ ਮਹਾਰਾਜ ਨੇ ਚੌਪਈ ਸਾਹਿਬ ਜੀ ਦਾ ਪਾਠ ਉਚਾਰਨ ਕੀਤਾ, ਜੋ ਕਿ ਪੰਜ ਬਾਣੀਆਂ ਦਾ ਇੱਕ ਅੰਗ ਹੈ। ਤੇ ਇਸ ਸਥਾਨ ਤੇ ਬਾਬਾ ਜਵਾਲਾ ਸਿੰਘ ਨੇ ਬੜੇ ਪੁਰਾਤਨ ਸਮੇਂ 'ਚ 1957 ਦੇ ਵਿੱਚ ਉਹਨਾਂ ਦੇ ਸਰੀਰ ਨੂੰ ਜਲ ਪ੍ਰਵਾਹ ਕੀਤਾ ਗਿਆ। ਹਰਖੋਵਾਲ ਸੰਪਰਦਾ ਨੂੰ ਮੁੱਖ ਰੱਖਦਿਆਂ ਬਾਬਾ ਖੁਸ਼ਹਾਲ ਸਿੰਘ ਜੀ 24 ਦੀ ਰਾਤ ਤੇ 25 ਦਾ ਅੰਮ੍ਰਿਤ ਵੇਲੇ ਨੂੰ ਇਸ ਸੰਸਾਰ ਤੋਂ ਅਕਾਲ ਚਲਾਣਾ ਕੀਤਾ। ਉਸ ਟਾਈਮ ਉਹਨਾਂ ਦੀ ਉਮਰ 95 ਸਾਲ 7 ਮਹੀਨੇ 9 ਦਿਨ ਦੀ ਸੀ। ਬਚਪਨ ਤੋਂ ਹੀ ਜਦੋਂ ਉਹ ਚੌਥੀ ਕਲਾਸ ਦੇ ਵਿੱਚ ਪੜ੍ਹਦੇ ਸਨ, ਪੰਜਾਂ ਬਾਣੀਆਂ ਦਾ ਤੇ ਹੋਰ ਜੋ ਨਿਤਨੇਮ ਦੀਆਂ ਰੋਜ਼ ਦੀਆਂ ਬਾਣੀਆਂ ਉਹਨਾਂ ਨੇ ਇਕੱਠ ਕਰਕੇ ਰੋਜ਼ ਉਹਨਾਂ ਦਾ ਪਾਠ ਕਰਦੇ ਰਹੇ। ਤੇ ਬਚਪਨ ਤੋਂ ਹੀ ਧਾਰਮਿਕ ਬਿਰਤੀ ਹੋਣ ਕਰਕੇ ਬਾਬਾ ਸ਼ਾਦੀ ਸਿੰਘ ਦੇ ਰਾਹੀਂ ਬਾਬਾ ਜਵਾਲਾ ਸਿੰਘ ਦੇ ਸੰਪਰਕ ਦੇ ਵਿੱਚ ਆਏ। ਐਸੀ ਉਹਨਾਂ ਤੇ ਕਿਰਪਾ ਕੀਤੀ, ਭਾਵੇਂ ਕਿ ਇਰੀਗੇਸ਼ਨ ਦੇ ਵਿੱਚ ਉਹਨਾਂ ਨੇ 1987 ਤੱਕ ਨੌਕਰੀ ਵੀ ਕੀਤੀ, ਪਰ ਜਿਤਨੀ ਉਹਨਾਂ ਦੀ ਪੈਸੇ ਹੁੰਦੇ ਸੀ ਤਨਖਾਹ, ਉਹ ਸਾਰੀ ਗੁਰੂ ਘਰ ਦੇ ਵਿੱਚ ਦੇਣੀ। ਜਿੰਨੀਆਂ ਵੀ ਛੁੱਟੀਆਂ ਹੋਣੀਆਂ, ਉਹ ਸਾਰੀਆਂ ਗੁਰੂ ਕੇ ਲੰਗਰ ਦੇ ਵਿੱਚ, ਭਾਵੇਂ ਅਨੰਦਪੁਰ ਸਾਹਿਬ ਦਾ ਲੰਗਰ ਹੋਵੇ, ਹੋਲੇ ਮਹੱਲੇ ਦਾ ਲੰਗਰ ਵੀ ਬੜੇ ਘੱਟ ਹੁੰਦੇ ਸੀ, ਫਤਿਹਗੜ੍ਹ ਸਾਹਿਬ ਦਾ ਲੰਗਰ, ਚਮਕੌਰ ਸਾਹਿਬ ਦੇ ਦੁਸਹਿਰੇ ਤੇ ਸ਼ਹੀਦੀ ਜੋੜ ਮੇਲੇ, ਹੋਰ ਵੀ ਜਿੱਥੇ ਕੋਈ ਕਾਰਜ ਹੋਣਾ, ਹੈੱਡ ਦਰਬਾਰ ਵਿਖੇ ਵੀ ਉਹਨਾਂ ਨੇ ਸਾਰੀ ਸੰਗਰਾਂਦ ਹੋਰ ਜੋੜ ਮੇਲੇ ਨਿਭਾਉਣੇ। ਸੋ 1987 ਦੇ ਵਿੱਚ ਬਾਬਾ ਸ਼ਾਦੀ ਸਿੰਘ ਨੇ ਇਸ ਸੰਸਾਰ ਨੂੰ ਅਲਵਿਦਾ ਕਿਹਾ। ਉਹਨਾਂ ਤੋਂ ਬਾਅਦ ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਗਈ। ਸੋ ਅੱਜ ਤੱਕ ਉਹਨਾਂ ਨੇ ਬਹੁਤ ਹੀ ਵਧੀਆ ਢੰਗ ਦੇ ਨਾਲ ਜੋ ਹੈ ਸੇਵਾ ਨਿਭਾਈ, ਜਿਹਦਾ ਕਿ ਨਤੀਜਾ ਅੱਜ ਸਿੱਖ ਸੰਗਤਾਂ ਦੱਸ ਰਹੀਆਂ ਹਨ, ਕਿਉਂਕਿ ਬੰਦੇ ਦਾ ਜੋ ਜੀਵਨ ਹੁੰਦਾ ਹੀ ਹੈ, ਉਹੀ ਪ੍ਰਚਾਰ ਬਣ ਜਾਂਦਾ ਹੈ। ਸੋ ਸਾਰੀ ਉਮਰ ਉਹਨਾਂ ਨੇ ਸਾਦਗੀ ਦੇ ਵਿੱਚ, ਨਾ ਬਹੁਤਾ ਕੋਈ ਚੰਗਾ ਕੱਪੜਾ ਪਾਇਆ, ਨਾ ਕੋਈ ਬਹੁਤਾ ਕਮਰੇ ਵਿੱਚ ਚੰਗੇ ਦੇ ਵਿੱਚ ਰਹੇ। ਇੱਕ ਸਾਲ ਪਹਿਲਾਂ ਤੱਕ ਉਹਨਾਂ ਕੋਲ ਕੂਲਰ ਤੱਕ ਵੀ ਨਹੀਂ ਸੀ, ਫਰਿੱਜ ਵੀ ਪਿੱਛੇ ਇੱਕ ਸਾਲ ਪਿਛਲੇ ਸਾਲ ਲਾਇਆ ਜਦੋਂ ਜ਼ਿਆਦਾ ਬਿਮਾਰ ਹੋ ਗਏ। ਸਾਰੀ ਉਮਰ ਇੱਕ ਸਾਦੇ ਕਮਰੇ ਦੇ ਵਿੱਚ ਸਾਦਾ ਪਹਿਨ ਕੇ, ਸਾਦਾ ਖਾ ਕੇ ਜੀਵਨ ਬਤੀਤ ਕੀਤਾ। 11:30 ਵਜੇ, 11:45 ਵਜੇ ਉੱਠ ਜਾਂਦੇ ਸਨ ਤੇ ਅੰਮ੍ਰਿਤ ਵੇਲੇ ਤੱਕ ਨਾਮ ਅਭਿਆਸ ਬਾਣੀ ਪੜ੍ਹਦੇ ਸਨ।
ਸੋ ਬੜਾ ਵਧੀਆ ਜੀਵਨ ਬਤੀਤ ਕਰਕੇ ਸੰਸਾਰ ਤੋਂ ਗਏ ਹਾਂ। ਸਾਨੂੰ ਖੁਸ਼ੀ ਵੀ ਹੈ ਤੇ ਸਾਨੂੰ ਗਮੀ ਵੀ ਹੈ। ਖੁਸ਼ੀ ਸਾਨੂੰ ਇਸ ਗੱਲ ਦੀ ਹੈ ਕਿ ਆਪਣੀ ਓੜਕ ਨਿਭਾ ਕੇ ਗਏ ਹਨ, ਬੇਦਾਗ ਇਸ ਸੰਸਾਰ ਤੋਂ ਗਏ ਹਨ, ਸੇਵਾ ਕਰਕੇ ਗਏ ਹਨ। ਆਮ ਸੰਸਾਰ ਮਰ ਰਿਹਾ, ਕੋਈ ਕਿਸੇ ਤਰ੍ਹਾਂ ਮਰ ਰਿਹਾ, ਪਰ ਉਹ ਸਾਰੀ ਉਮਰ ਸੇਵਾ ਕਰਕੇ, ਨਾਮ ਸਿਮਰਨ ਕਰਕੇ ਗਏ ਹਨ। ਦੁੱਖ ਇਸ ਗੱਲ ਦਾ ਹੈ ਕਿ ਉਹਨਾਂ ਦਾ ਜੋ ਤਜਰਬਾ ਸੀ, ਉਹਨਾਂ ਦਾ ਸਾਡੇ ਲਈ ਪ੍ਰੇਮ ਸੀ, ਸਾਡੇ ਲਈ ਅਸ਼ੀਰਵਾਦ ਸੀ, ਸਾਡੇ ਲਈ ਹਰ ਪਲ ਦੇ ਲਈ ਉਹ ਹਮਦਰਦ ਰਹਿੰਦੇ ਸਨ। ਸੋ ਦਾਸ ਜੀ ਦਾ ਖਾਸ ਕਰਕੇ ਬਹੁਤ ਉਹਨਾਂ ਨੇ ਇਤਨੀ ਮਦਦ ਕੀਤੀ ਕਿ ਮੈਂ ਦੱਸ ਨਹੀਂ ਸਕਦਾ। ਸੋ ਇੱਕ ਹਫ਼ਤੇ ਦੇ ਵਿੱਚ ਮੈਂ ਕਰੋੜਾਂ ਕਰੋੜਾਂ ਰੁਪਈਆ, ਜਦੋਂ ਭੋਰਾ ਸਾਹਿਬ ਦੀ ਸੇਵਾ ਚੱਲ ਰਹੀ ਸੀ, ਖਰਚੇ ਆ। ਉਹਨਾਂ ਨੇ ਇੱਕ ਦਿਨ ਵੀ ਨਹੀਂ ਪੁੱਛਿਆ ਵੀ ਕਿੰਨੇ ਪੈਸੇ ਖਰਚ ਹੋਏ, ਕਿੰਨੇ ਬੈਂਕ ਵਿੱਚ ਆ, ਕਿੰਨੇ ਲੱਗੇ ਆ। ਸੋ ਇੰਨਾ ਫਰਾਖ ਦਿਲ ਇਨਸਾਨ ਆ, ਸੰਤ ਕਹਿ ਲਓ, ਇਨਸਾਨ ਕਹਿ ਲਓ, ਮੈਂ ਕਦੇ ਨਹੀਂ ਕੋਈ ਦੇਖਿਆ। ਨਹੀਂ ਤਾਂ ਨਵੇਂ ਨਵੇਂ ਪੈਸੇ ਵਿੱਚ ਪੁੱਛ ਗਿੱਛ ਹੁੰਦੀ ਆ। ਕਰੋੜਾਂ ਰੁਪਈਏ ਵੀ ਮੈਂ ਇੱਕ ਇੱਕ ਹਫ਼ਤੇ ਦੇ ਵਿੱਚ ਖਰਚ ਕੀਤੇ। ਤੁਹਾਨੂੰ ਪਤਾ ਭੋਰਾ ਸਾਹਿਬ ਤੁਸੀਂ ਜਾਂਦੇ ਰਹੇ ਆ, ਅਨੰਦਪੁਰ ਸਾਹਿਬ ਦੇ ਵਾਸੀ ਆ। ਸੋ ਉਹਨਾਂ ਨੇ ਇੱਕ ਵਾਰ ਸਗੋਂ ਉਹਨਾਂ ਨੇ ਆਪਣੀ ਕਿਰਤ ਕਮਾਈ, ਜਿਹੜੀ ਉਹਨਾਂ ਨੂੰ ਪੈਨਸ਼ਨ ਮਿਲਦੀ ਸੀ, ਉਹਦੇ ਵਿੱਚੋਂ 2 ਲੱਖ ਰੁਪਈਆ ਦਿੱਤਾ। ਕਹਿੰਦੇ ਵੀ ਇਹ ਭੋਰਾ ਸਾਹਿਬ ਲਾ ਦੀਂ। ਮੈਂ ਕਿਹਾ ਜੀ ਲੰਗਰ ਤੇ ਲਾ ਦਾਂਗੇ, ਜਦੋਂ ਲੰਗਰ ਲੱਗਣਾ 10:30। ਕਹਿੰਦੇ ਠੀਕ ਆ। ਥੋੜ੍ਹੇ ਦਿਨ ਕਹਿੰਦੇ ਯਾਰ ਤੂੰ ਲਾ ਛੇਤੀ ਕਰ, ਪਤਾ ਨਹੀਂ ਕਿਆ ਹੁੰਦਾ ਵੀ ਹੋ ਜਾਵੇ, ਕੁਛ ਹੋ ਜਾਵੇ। ਸੋ ਇਸ ਕਰਕੇ ਸਾਫ ਸੁਥਰਾ ਜੀਵਨ ਕਰਕੇ ਬਤੀਤ ਗਏ। ਇਹ ਬਣਨਾ, ਇਹ ਬਣਨਾ, ਤੇ ਉਹ ਦੱਸ ਕੇ ਗਏ। ਇਸ ਕਰਕੇ ਮਹਾਂਪੁਰਸ਼ ਕਦੇ ਵੀ ਮਰਦੇ ਨਹੀਂ, ਜਿਉਂਦੇ ਆ। ਸੋ ਉਹਨਾਂ ਨੂੰ ਸ਼ਰਧਾ ਪ੍ਰੇਮ ਦੇ ਨਾਲ ਅਸੀਂ ਯਾਦ ਕਰਾਂਗੇ, ਸਾਡੇ ਲਈ ਹਰ ਟਾਈਮ ਹਾਜ਼ਰ ਆ। ਸੋ ਮੈਂ ਆਪਣੇ ਵੱਲੋਂ ਜਿੱਥੇ ਤੁਹਾਡੇ ਸਾਰੇ ਚੈਨਲਾਂ ਦਾ, ਪ੍ਰੈਸ ਦਾ ਧੰਨਵਾਦੀ ਹਾਂ, ਉੱਥੇ ਸਾਰੀਆਂ ਮੈਂ ਸਿੰਘ ਸੰਗਤਾਂ ਦਾ ਧੰਨਵਾਦੀ ਹਾਂ, ਰੋਮ ਰੋਮ ਕਰਕੇ ਰਿਣੀ ਹਾਂ, ਜਿਨ੍ਹਾਂ ਨੇ ਕਿ ਪਹਿਲਾਂ ਵੀ ਜਿਸ ਦਿਨ ਤੋਂ ਬਿਮਾਰ ਹੈ, ਉਸ ਦਿਨ ਤੋਂ ਸਾਰੇ ਪਰਿਵਾਰ, ਹਸਪਤਾਲ ਦੇ ਇੱਕ ਛੋਟੇ ਵਰਕਰ ਤੋਂ ਲੈ ਕੇ ਬੜੇ ਡਾਕਟਰ ਤੱਕ ਉਹਨਾਂ ਨੇ ਦਿਲੀ ਸੇਵਾ ਕੀਤੀ। ਜਿਸ ਤਰ੍ਹਾਂ ਮਾਂ-ਬਾਪ ਦੀ ਸੇਵਾ ਕਰਦੇ, ਉਸ ਤੋਂ ਵੀ ਵੱਧ ਉਹਨਾਂ ਨੇ ਸੇਵਾ ਕੀਤੀ ਬਾਬਾ ਜੀ ਦੀ। ਸੋ ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦੀ ਰਿਣੀ ਹਾਂ ਤੇ ਸਾਰੀਆਂ ਸਿੱਖ ਸੰਗਤਾਂ ਦਾ ਧੰਨਵਾਦੀ ਰਿਣੀ ਹਾਂ, ਜਿਨ੍ਹਾਂ ਨੇ ਹਰ ਪਲ ਦੇ ਵਿੱਚ ਸਾਡੀ ਸਹਾਇਤਾ ਕਰੀ ਹੈ। ਸੋ ਮਹਾਰਾਜ ਸਭ ਦੀ ਤਨ ਮਨ ਧਨ ਦੀ ਸੇਵਾ ਥਾਏ ਪਾਏ। ਤੁਹਾਡਾ ਵੀ ਧੰਨਵਾਦ। ਤੇ ਬਾਬਾ ਜੀ ਦਾ ਜੀਵਨ ਜਿਹਾ, ਉਹਨਾਂ ਨੇ ਕੋਈ ਪ੍ਰਚਾਰ ਨਹੀਂ ਕੀਤਾ, ਉਹਨਾਂ ਨੇ ਕੋਈ ਕੀਰਤਨ ਨਹੀਂ ਕੀਤਾ, ਉਹਨਾਂ ਨੇ ਕੋਈ ਲੈਕਚਰ ਨਹੀਂ ਦਿੱਤਾ, ਪਰ ਕਿਸੇ ਮਹਾਂਪੁਰਸ਼ ਦਾ, ਕਿਸੇ ਚੰਗੇ ਬੰਦੇ ਦਾ ਜਿਹੜਾ ਜੀਵਨ ਹੁੰਦਾ, ਉਹੀ ਪ੍ਰਚਾਰ ਦਾ ਸਾਧਨ ਬਣ ਜਾਂਦਾ। ਇਸ ਕਰਕੇ ਸੰਗਤਾਂ ਉਹਨਾਂ ਦੇ ਨਾਲ ਜੁੜੀਆਂ ਹਨ। ਸੋ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ Sant Baba Khushal Singh Ji ਹੈੱਡ ਦਰਬਾਰ ਸਾਹਿਬ ਵਾਲੇ, ਉਹਨਾਂ ਸਰੀਰ ਜਲ ਪ੍ਰਵਾਹ ਕਰਨ ਦੇ ਵਾਸਤੇ ਪਹੁੰਚੇ ਹਾਂ ਗੁਰਦੁਆਰਾ ਭਬੌਰ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਨੇ ਚੌਪਈ ਸਾਹਿਬ ਉਚਾਰਨ ਕੀਤੀ। ਸੋ ਪਹਿਲੇ ਵੀ ਬਹੁਤ ਮਹਾਂਪੁਰਸ਼ਾਂ ਦੇ ਤੇ ਸਰੀਰ ਜਲ ਪ੍ਰਵਾਹ ਕੀਤੇ। ਜਿਨ੍ਹਾਂ ਮਹਾਂਪੁਰਸ਼ਾਂ ਦੇ ਸੰਤ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ, ਉਹਨਾਂ ਦੇ ਸਰੀਰ ਇੱਥੇ ਜਲ ਪ੍ਰਵਾਹ ਕੀਤਾ। ਤੇ ਉਸੇ ਤਰ੍ਹਾਂ ਅੱਜ ਸੰਤ ਬਾਬਾ ਖੁਸ਼ਹਾਲ ਸਿੰਘ ਜੀ, ਜਿਨ੍ਹਾਂ ਨੇ ਬਹੁਤ ਸੇਵਾ ਨਿਭਾਈ, ਸੰਤ ਬਾਬਾ ਜਵਾਲਾ ਸਿੰਘ ਦਾ ਬਚਨ ਕਮਾਇਆ, ਸੰਤ ਬਾਬਾ ਸ਼ਾਦੀ ਸਿੰਘ ਬ੍ਰਹਮ ਗਿਆਨੀ ਸਨ, ਉਹਨਾਂ ਦਾ ਬਚਨ ਕਮਾਇਆ। ਉਹਨਾਂ ਨੇ ਦਸਤਾਰਬੰਦੀ ਕੀਤੀ ਸੀ। 96 ਸਾਲ ਦੀ ਉਮਰ ਦੇ ਵਿੱਚ ਸਰੀਰ ਦਾ ਤਿਆਗ ਕਰਕੇ, ਸਰੀਰ ਰੂਪੀ ਚੋਲਾ ਤਿਆਗ ਕਰਕੇ ਉਹ ਨਿਰੰਕਾਰ ਦੇ ਦੇਸ਼ ਨੂੰ ਚਲੇ ਗਏ। ਉਹਨਾਂ ਦੇ ਸਰੀਰ ਦਾ ਜਲ ਪ੍ਰਵਾਹ ਕਰਨ ਦੇ ਵਾਸਤੇ ਬੇਅੰਤ ਮਹਾਂਪੁਰਸ਼, ਸੰਪਰਦਾ ਦੇ ਮਹਾਂਪੁਰਸ਼, ਹਰਖੋ ਵਾਲੇ ਸੰਪਰਦਾ, ਰਾੜਾ ਸਾਹਿਬ ਦੀ ਸੰਪਰਦਾ, ਹੋਰ ਨਿਹੰਗ ਸਿੰਘ ਜਥੇਬੰਦੀਆਂ, ਭਾਈ ਦਇਆ ਦਿਲ ਸੁਰ ਸਿੰਘ ਵਾਲੇ, ਸਿੱਖ ਸਟੂਡੈਂਟ ਫੈਡਰੇਸ਼ਨ ਵਾਲੇ, ਇਹ ਸਾਰੇ ਪਹੁੰਚੇ ਨੇ। ਬੇਅੰਤ ਸੰਗਤਾਂ ਇਲਾਕੇ ਦੀਆਂ, ਬਾਹਰੋਂ ਵੀ ਸੰਗਤਾਂ ਆਈਆਂ। ਸਾਰੀਆਂ ਸੰਗਤਾਂ ਸ਼ਰਧਾ ਦੇ ਨਾਲ, ਅਥਾਹ ਸ਼ਰਧਾ ਦੇ ਨਾਲ, ਪ੍ਰੇਮ ਦੇ ਨਾਲ ਮਹਾਂਪੁਰਸ਼ਾਂ ਨੇ ਸੰਗਤਾਂ ਨੂੰ ਪਿਆਰ ਕੀਤਾ, ਲੰਗਰ ਚਲਾਏ, 24 ਘੰਟੇ ਲੰਗਰ ਚੱਲਦੇ ਰਹੇ, ਹੋਰ ਅਨੇਕਾਂ ਸੇਵਾ ਨਿਭਾਈਆਂ। ਸੇ ਮਹਾਂਪੁਰਸ਼ਾਂ ਦੇ ਪਿਆਰ ਕਰਕੇ ਹਜ਼ਾਰਾਂ ਦੀ ਗਿਣਤੀ 'ਚ, ਲੱਖਾਂ ਦੀ ਗਿਣਤੀ 'ਚ ਸੰਗਤਾਂ ਪਹੁੰਚੀਆਂ ਨੇ।
ਸਕੂਲਾਂ ਕਾਲਜਾਂ ਦੇ ਗਰਾਊਂਡ ਬਣਾਏ।
ਜਦੋਂ ਰਸਤੇ 'ਚ ਅਸੀਂ ਆ ਰਹੇ ਸੀ, ਸਕੂਲਾਂ ਕਾਲਜਾਂ ਦੇ ਬੱਚੇ ਫੁੱਲਾਂ ਦੀ ਵਰਖਾ ਕਰ ਰਹੇ ਸੀ। ਬਹੁਤ ਵੇਖਣ ਵਾਲਾ ਚੰਗਾ ਸੋਹਣਾ ਦ੍ਰਿਸ਼ ਸੀ, ਬੱਚਿਆਂ ਨੂੰ ਵੀ ਸੇਧ ਮਿਲਦੀ ਹੈ। ਇਲਾਕੇ 'ਚ ਬਹੁਤ ਜ਼ਿਆਦਾ ਸੇਵਾ ਕੀਤੀ, ਗਰਾਊਂਡ ਬਣਾਏ, ਸਕੂਲਾਂ ਦੀ ਸੇਵਾ ਕੀਤੀ, ਲੰਗਰਾਂ ਦੀ ਸੇਵਾ ਕੀਤੀ। ਸੋ ਇਹ ਮਹਾਂਪੁਰਸ਼ ਬਹੁਤ ਕਰਨੀ ਕਮਾਈ ਵਾਲੇ ਸੀ, ਨਿਤਨੇਮ 'ਚ ਪੂਰੇ ਸੀ। ਨਿਤਨੇਮ ਦਾ ਟਾਈਮ ਨਹੀਂ ਸੀ ਗਵਾਉਂਦੇ। ਰਾਤ ਦੇ 12 ਵਜੇ ਇਸ਼ਨਾਨ ਕਰਕੇ, ਪੰਜਾਂ ਬਾਣੀਆਂ ਦੇ ਨਿਤਨੇਮ ਕਰਕੇ, ਸ਼ਾਮ ਦੇ ਟਾਈਮ ਰਹਿਰਾਸ ਸਾਹਿਬ ਦਾ ਟਾਈਮ ਦੇ ਨਾਲ ਪਾਠ ਕਰਕੇ ਨਿਤਨੇਮ ਕੀਤਾ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ।
ਅੱਜ ਸਤਿਕਾਰਯੋਗ ਸ੍ਰੀਮਾਨ ਸੰਤ ਬਾਬਾ ਖੁਸ਼ਹਾਲ ਸਿੰਘ ਹੋਰੀ, ਜਿਨ੍ਹਾਂ ਨੇ ਸਤਿਕਾਰਯੋਗ ਸ੍ਰੀਮਾਨ ਸੰਤ ਬਾਬਾ ਜਵਾਲਾ ਸਿੰਘ ਜੀ ਬ੍ਰਹਮ ਗਿਆਨੀ ਸੰਤ ਬਾਬਾ ਸ਼ਾਦੀ ਸਿੰਘ ਹੋਰਾਂ ਕੋਲ ਅਸ਼ੀਰਵਾਦਾਂ ਲਈਆਂ। ਬਾਬਾ ਸ਼ਾਦੀ ਸਿੰਘ ਹੋਰਾਂ ਦੇ ਹੁਕਮ ਅਨੁਸਾਰ ਹੀ ਉਹਨਾਂ ਨੇ ਦਰਿਆ ਹੈੱਡ ਦਰਬਾਰ ਤੇ ਅਸਥਾਨ ਸ਼ੁਰੂ ਕੀਤਾ। ਉਸੇ ਹੀ ਸੇਵਾ ਨੂੰ ਮੁੱਖ ਰੱਖਦਿਆਂ ਸੰਤ ਬਾਬਾ ਖੁਸ਼ਹਾਲ ਸਿੰਘ ਹੋਰਾਂ ਨੇ ਸੰਤ ਬਾਬਾ ਅਵਤਾਰ ਸਿੰਘ ਹੋਰਾਂ ਨੂੰ ਆਪਣੇ ਨਾਲ ਜੋੜਿਆ। ਸੋ ਸਤਿਗੁਰਾਂ ਦੀ ਕਿਰਪਾ ਏ, ਸੇਵਕ ਕੀ ਓੜਕ ਨਿਭੀ ਪ੍ਰੀਤ। ਉਹਨਾਂ ਦੀ ਪ੍ਰੀਤ ਜਿਹੜੀ ਹੈ, ਉਹ ਜਿੱਥੇ ਦਸਮ ਪਾਤਸ਼ਾਹ ਦੇ ਚਰਨਾਂ ਨਾਲ ਜੁੜ ਗਈ, ਉੱਥੇ ਸੰਤ ਬਾਬਾ ਜਵਾਲਾ ਸਿੰਘ ਜੀ ਹਰਖੋ ਵਾਲੀਆਂ ਨਾਲ, ਸੰਤ ਬਾਬਾ ਸ਼ਾਦੀ ਸਿੰਘ ਹੋਰਾਂ ਦੇ ਨਾਲ ਜੁੜ ਗਈ। ਉਹਨਾਂ ਦੀ ਕਿਰਪਾ ਏ। ਬਾਬਾ ਸ਼ਾਦੀ ਸਿੰਘ ਹੋਰੀ ਉਸ ਸਥਾਨ ਨੂੰ ਕਹਿੰਦੇ ਸੀ, ਅਸੀਂ ਮਿੰਨੀ ਹੇਮਕੁੰਡ ਬਣਾਉਣਾ ਹੈ। ਉਹਦਾ ਸੁਪਨਾ ਸੰਤ ਬਾਬਾ ਖੁਸ਼ਹਾਲ ਸਿੰਘ ਹੋਰਾਂ ਨੇ ਪੂਰਾ ਕੀਤਾ ਤੇ ਸੰਤ ਬਾਬਾ ਅਵਤਾਰ ਸਿੰਘ ਹੋਰੀ ਪੂਰਾ ਕਰ ਰਹੇ ਨੇ। ਮੈਂ ਇਹ ਦੱਸਣ ਵਿੱਚ ਬੜੀ ਖੁਸ਼ੀ ਮਹਿਸੂਸ ਕਰ ਰਿਹਾ ਕਿ ਜਦੋਂ ਸ੍ਰੀਮਾਨ ਸੰਤ ਬਾਬਾ ਜਵਾਲਾ ਸਿੰਘ ਜੀ ਹਰਖੋ ਵਾਲੀਆਂ ਦਾ ਜਲ ਪ੍ਰਵਾਹ ਕੀਤਾ ਉਹ ਪਰਲੇ ਪਾਸੇ ਤੋਂ, ਉਦੋਂ ਦਾਸ 7.5 ਸਾਲ ਦਾ ਸੀ, ਬੇੜੀ ਵਿੱਚ ਨਾਲ ਬਿਠਾ ਕੇ ਲਿਆਏ। ਤੇ ਕਿੰਨਿਆਂ ਹੀ ਮਹਾਂਪੁਰਸ਼ਾਂ ਦਾ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ, ਸੰਤ ਬਾਬਾ ਕਿਸ਼ਨ ਸਿੰਘ ਜੀ, ਸੰਤ ਬਾਬਾ ਤੇਜਾ ਸਿੰਘ ਜੀ, ਸੰਤ ਬਾਬਾ ਮੀਹਾਂ ਸਿੰਘ ਜੀ ਮਹਾਰਾਜ, ਜਿਨ੍ਹਾਂ ਨੂੰ ਜਲ ਪ੍ਰਵਾਹ ਕੀਤਾ ਗਿਆ। ਸੋ ਇਸ ਵਾਰੀ ਵੀ ਸਤਿਕਾਰਯੋਗ ਸੰਤ ਬਾਬਾ ਅਵਤਾਰ ਸਿੰਘ ਹੋਰਾਂ ਦੇ ਨਜ਼ਰ ਪਈ ਤੇ ਉਹਨਾਂ ਨੇ ਨਾਲ ਮਹੰਤ ਤੀਰਥ ਸਿੰਘ ਹੋਰਾਂ ਨੂੰ ਵੀ ਹੁਕਮ ਕੀਤਾ ਵੀ ਘਾਟ ਤੇ ਚੱਲੋ। ਤੁਹਾਡਾ ਸੰਤ ਜੀ ਬਹੁਤ ਧੰਨਵਾਦ ਹੈ ਕਿ ਤੁਸੀਂ ਜਿੱਥੇ ਵੀ ਦੇਖਦੇ ਹੋ, ਉਹ ਜ਼ਰੂਰ ਫਿਰ ਦਾਸ ਨੂੰ ਵੀ ਸਮਾਂ ਦਿੰਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ।
ਸਾਹਿਬ ਜੀ ਸਹਾਇ, ਖਾਲਸਾ ਸਾਹਿਬ ਜੀ ਕੇ ਬੋਲ ਬਾਲੇ, ਬੋਲਾਂ ਜੀ ਸ੍ਰੀ ਛੇ ਸਿੱਖਾਂ ਦਾ ਮਾਨੀ ਮਾਂ, ਮਤ ਉੱਚੀ ਮਤ ਪਤ ਕਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ ਜੀਓ। ਹੇ ਨਿਮਾਣਿਆਂ ਦੇ ਮਾਣ ਗੁਰੂ ਪਾਤਸ਼ਾਹ ਜੀਓ, ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀਓ, ਆਪ ਜੀ ਦੇ ਚਰਨ ਕਮਲਾਂ ਚ ਅਰਦਾਸ ਬੇਨਤੀ ਹੈ, ਸਮੁੱਚੀ ਸੰਗਤ ਦੀ ਜੋਦੜੀ ਹੈ ਪਾਤਸ਼ਾਹ ਜੀਓ। ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸੋ ਲੇਨ ਮਿਲਾਏ ਦੇ ਮਹਾਵਾਕ ਅਨੁਸਾਰ ਪਾਤਸ਼ਾਹ ਜੀਓ। ਆਪ ਜੀ ਦੇ ਹੁਕਮ ਅਨੁਸਾਰ ਪਾਤਸ਼ਾਹ ਬਾਬਾ ਖੁਸ਼ਹਾਲ ਸਿੰਘ ਜੀ ਪਾਤਸ਼ਾਹ ਸੰਸਾਰ ਦੇ ਵਿੱਚ ਆਏ। ਆਪ ਜੀ ਨੇ ਕਿਰਪਾ ਕੀਤੀ ਸੱਚੇ ਪਾਤਸ਼ਾਹ, ਬਚਪਨ ਤੋਂ ਆਪ ਜੀ ਦੀ ਬਾਣੀ ਦਾ ਕੰਠ ਕਰਕੇ ਗਾਇਨ ਕਰਦੇ ਰਹੇ ਪਾਤਸ਼ਾਹ ਜੀਓ। ਆਪ ਜੀ ਦੇ ਲੰਗਰਾਂ ਦੀ, ਸਥਾਨਾਂ ਦੀ ਪਾਤਸ਼ਾਹ ਆਪ ਜੀ ਦੇ ਹੁਕਮ ਅਨੁਸਾਰ ਬੇਅੰਤ ਸੇਵਾ ਕੀਤੀ ਹੈ ਪਾਤਸ਼ਾਹ ਜੀਓ। ਆਪ ਜੀ ਨੇ ਪਾਤਸ਼ਾਹ ਜੀ ਸੱਦਾ ਭੇਜਿਆ, ਪਾਤਸ਼ਾਹ ਉਸ ਨੂੰ ਪ੍ਰਵਾਨ ਕਰਦਿਆਂ ਹੋਇਆਂ ਪਾਤਸ਼ਾਹ ਅਕਾਲ ਚਲਾਣਾ ਕੀਤਾ ਪਾਤਸ਼ਾਹ ਜੀਓ।
ਆਪ ਜੀ ਦੇ ਸਥਾਨ ਗੁਰਦੁਆਰਾ ਭਬੌਰ ਸਾਹਿਬ ਵਿਖੇ ਸੱਚੇ ਪਾਤਸ਼ਾਹ ਜੀਓ ਜਲ ਪ੍ਰਵਾਹ ਕਰਨ ਦੇ ਲਈ ਪਾਤਸ਼ਾਹ ਆਪ ਜੀ ਤੋਂ ਸਿੱਖ ਸੰਗਤਾਂ ਆਗਿਆ ਮੰਗ ਰਹੀਆਂ ਹਨ। ਪਾਤਸ਼ਾਹ ਆਪ ਜੀ ਕਿਰਪਾ ਕਰੋ, ਆਗਿਆ ਬਖਸ਼ਿਸ਼ ਸੱਚੇ ਪਾਤਸ਼ਾਹ, ਦੇਹ ਨੂੰ ਜਲ ਪ੍ਰਵਾਹ ਕਰਨ ਦੀ ਆਗਿਆ ਬਖਸ਼ ਕਰੋ। ਪਾਤਸ਼ਾਹ ਆਪ ਜੀ ਨੇ ਕਿਰਪਾ ਕਰਨੀ ਪਾਤਸ਼ਾਹ ਜੀਓ। ਸੰਸਾਰ ਵਿੱਚ ਰਹਿੰਦਿਆਂ ਪਾਤਸ਼ਾਹ ਜੀ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ। ਦੁਕਾਲੰ ਪਣਾਸੀ ਦਿਆਲੰਗ ਸਰੂਪੇ, ਸਦਾ ਅੰਗ ਸੰਗੇ ਅਭੰਗੰ ਬਭੂਤੇ। ਖਸਮਾਨਾ ਕਰ ਪਿਆਰੇ, ਪ੍ਰਭ ਜੀਓ ਖਸਮਾਨਾ ਕਰ ਪਿਆਰੇ, ਬੁਰੇ ਭਲੇ ਹਮ ਥਾਰੇ। ਅਕਾਲ ਪੁਰਖ ਆਪ ਜੀ ਦੇ ਪਾਤਸ਼ਾਹ ਹੁਕਮ ਅਨੁਸਾਰ ਸੇਵਾ ਕਰਦੇ ਆ ਪਾਤਸ਼ਾਹ, ਸੂਖਮ ਤੋਂ ਸੂਖਮ ਗਲਤੀਆਂ ਰਹਿ ਜਾਂਦੀਆਂ ਪਾਤਸ਼ਾਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਪੰਜ ਕਕਾਰੇ ਛੱਡ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਪੁੱਠਾ ਹੋ ਗਿਆ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਉਧਰ ਨੂੰ ਕਰ ਲਓ।
ਜੀ ਕਾ ਖਾਲਸਾ।
ਸਤਿਨਾਮ Waheguru, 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 ਸਤ।